ਵੀਰੇ ਥਾਪੀ ਤੇ ਮਿਲਦੀ ਆ, ਪਾ ਨਾ ਪਾਸ ਇਹ ਊਂ ਬਹਿ ਚਾਹੇ ਚਾਰ, ਸਿਰਫ ਬੱਤੀ ਹਜ਼ਾਰ ਦੀ ਛੱਡਾਂਗੇ।
ਠੀਕ ਹਾਂ, ਬੱਤੀ ਹਜ਼ਾਰ ਰੁਪਏ ਦੀ। ਠੀਕ ਆ ਬਈ।
ਹਾਂ, ਤੁਹਾਨੂੰ ਬੇਨਤੀ ਕਰਦਾ ਵੀ ਦੇਖ ਤੁਸੀਂ ਭੋਲੇ ਭਾਲੇ ਲੋਕ ਹੋ, ਸਾਡੇ 'ਚ ਠੱਗ ਬਹੁਤ ਬੜੇ ਹੋਏ ਆ।
ਠੀਕ ਆ। ਹਾਂ ਬਈ।
ਵੀ ਵੀਰੇ ਸਾਈ ਨਾ ਤਾਂ ਤੁਸੀਂ ਕਿਸੇ ਨੂੰ ਪਾਓ, ਨਾ ਹੋਮ ਡਿਲੀਵਰੀ ਕਰਾਓ, ਆ ਕੇ ਪਸ਼ੂ ਦੇਖੋ, ਦੇਖ ਕੇ ਤੁਸੀਂ ਲੈ ਕੇ ਜਾਓ।
ਠੀਕ ਆ ਬਈ। ਹਾਂ ਹਾਂਜੀ, ਹਾਂ ਬਿਲਕੁਲ ਬਾਈ। ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਪਹੁੰਚਿਆ ਜੀ ਆਪਾਂ ਪਿੰਡ ਪੱਖੋ ਕਲਾਂ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਬਾਕੀ ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਵਾਵਾਂਗੇ। ਚਾਰ ਨਗ ਵਿਕਾਊ ਆ ਬਾਈ ਕੋਲ, ਕ੍ਰਾਸ ਪੰਜ ਦੇ ਵਿੱਚ ਪੈਂਦੇ ਤੇ ਚਾਰੋਂ ਗਰਮੀ ਦੇ ਵਿੱਚ ਰੱਖਣ ਲਈ ਅਨੁਕੂਲ ਨੇ। ਬਾਕੀ ਸਾਰੀ ਗੱਲਬਾਤ ਤੁਹਾਡੀ ਅੱਜ ਬਾਈ ਨਾਲ ਕਰਵਾਉਣੇ, ਤੁਹਾਡਾ ਬਾਹਲਾ ਟਾਈਮ ਨਹੀਂ ਲੈਂਦੇ ਤੇ ਜਾਇਜ਼ ਭਾਅ ਦੇ ਪਸ਼ੂ ਆ ਸਾਰੇ ਜੀ। ਕੀ ਹਾਲ ਨੇ ਬਾਈ? ਅਸੀਂ ਇੱਕ ਹਾਂ ਠੀਕ ਹੈ।
ਵਧੀਆ ਵੀਰੇ, ਹੋਰ ਠੀਕ ਠਾਕ ਹੋ?
ਇੱਕ ਆਪਣਾ ਐਡਰੈਸ ਕਨਫਰਮ ਕਰਾ ਦੇ ਬਾਈ, ਜੇ ਕਿਸੇ ਨੇ ਆਉਣਾ ਹੋਇਆ, ਮਤਲਬ ਆਪਣਾ ਕਿੱਥੇ ਪੈ ਜਾਂਦਾ ਘਰ?
ਇਹ ਵੀਰੇ ਮਾਨਸਾ ਬਰਨਾਲਾ ਰੋਡ ਪੱਖੋ ਕਲਾਂ ਗਾ, ਬੱਸ ਸਟੈਂਡ ਦੇ ਨੇੜੇ ਆ।
ਠੀਕ ਆ ਬਾਈ। ਠੀਕ ਆ ਬਾਈ।
ਪੁਰਾਣਾ ਬੱਸ ਸਟੈਂਡ ਬੋਲ ਕੇ ਕਿਸੇ ਨੂੰ ਮਰਜ਼ੀ ਪੁੱਛ ਸਕਦੇ ਹੋ, ਜੱਸੀ ਰੂੜੇ ਵਾਲੇ ਦਾ ਨਾਂ ਉਹਦਾ।
ਠੀਕ ਆ ਬਾਈ। ਇੱਕ ਬਾਈ ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰੇ ਮੇਰਾ ਛਿਆਸੀ ਨੌ ਸਤਾਨਵੇਂ ਬਾਹਠ ਤਿੰਨ ਸੌ ਤਰਾਨਵੇਂ।
ਛਿਆਸੀ ਨੌ ਸਤਾਨਵੇਂ ਬਾਹਠ ਤਿੰਨ ਸੌ ਤਰਾਨਵੇਂ, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂਜੀ,
ਫੋਨ ਨੰਬਰ ਸਕਰੀਨ 'ਤੇ ਵੀ ਚੱਲ ਰਿਹਾ। ਤੇ ਕਹਿਣਾ ਬਕਾਊ ਬਾਈ ਚਾਰ ਅੱਜ ਆਪਣੇ ਕੋਲ?
ਆਪਣੇ ਕੋਲ ਚਾਰ ਆ ਵੀਰੇ।
ਠੀਕ ਆ। ਕੀ ਕੀ ਡਿਟੇਲ ਆ, ਮਤਲਬ ਸੱਜ ਸੂਏ ਸਵਾਇਆ ਜਾਂ?
ਆਹ ਤਾਂ ਆਪਣੇ ਕੋਲ ਬੈਠ ਤੋਕੜਾ ਬਾਈ, ਇੱਕ ਨੰਬਰ ਵਾਲੀ।
ਠੀਕ ਆ ਬਾਈ। ਠੀਕ ਆ ਬਾਈ।
ਦੋ ਨੰਬਰ ਵਾਲੀ ਜਿਹੜੀ ਤਾਜੀ ਆ, ਕੱਲ੍ਹ ਦੀ ਸੂਈ ਆ।
ਇਹ ਠੀਕ ਆ, ਜਰਸੀ ਤਾਜੀ ਸੂਈ ਆ।
ਹਾਂਜੀ, ਉਹ ਦੋ ਗੱਭਣਾਂ ਨੇ ਜੀ।
ਅੱਗੇ ਦੋ ਗੱਭਣ ਆ ਹਨਾ ਬਾਈ? ਠੀਕ ਆ, ਪਹਿਲਾਂ ਇਹ ਤੋਂ ਹੀ ਸ਼ੁਰੂ ਕਰੀਏ ਬਾਈ।
ਹਾਂ, ਇਹ ਤੋਂ ਕਰ ਲੈਂਦੇ ਵੀਰੇ।
ਠੀਕ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਢਾਈ ਮਹੀਨਿਆਂ ਦੀ ਸੂਈ ਆ।
ਢਾਈ ਮਹੀਨਿਆਂ ਦੀ ਸੂਈ ਆ।
ਹਾਂ, ਹੁਣ ਦੁੱਧ ਦੇ ਥੱਲੇ ਦਸ ਕਿਲੋ।
ਬੱਚਾ ਬਾਈ ਇਹਦਾ?
ਬੱਚਾ ਹੈ ਨਹੀਂਗਾ ਵੀਰੇ, ਥਾਪੀ ਤੇ ਮਿਲਦੀ ਆ।
ਠੀਕ ਆ, ਬੱਚਾ ਮਰਿਆ ਹੋਇਆ ਤੇ ਢਾਈ ਮਹੀਨਿਆਂ ਦੀ ਸੂਈ ਹੋਈ ਆ।
ਬੱਚਾ ਮਰਿਆ ਹੋਇਆ ਵੀਰੇ। ਢਾਈ ਮਹੀਨੇ ਸੂਈ ਆ, ਬਾਰਾਂ ਲੀਟਰ ਦੁੱਧ ਸੀ, ਹੀਟ ਚ ਆਈ ਹੋਈ ਆ। ਅੱਜ ਇਹ ਟੀਕਾ ਭਰਾਉਣਾ ਵੀਰੇ,
ਆਹ ਦੇਖ ਸਕਦੇ ਹੋ ਤੁਸੀਂ, ਹੀਟ ਦੇ ਵਿੱਚ ਆਈ ਹੋਈ ਹੈ ਤੇ ਬਾਰਾਂ ਲੀਟਰ ਵਹਿੜ ਥੱਲੇ ਦੁੱਧ ਆ ਤੇ ਮਿਲਦੀ ਦੋਨੋਂ ਟਾਈਮ ਹੀ ਆ ਬਾਈ।
ਦੋਨੇ ਟਾਈਮ ਵੀਰੇ ਖੁਸ਼ ਹੋ ਕੇ।
ਠੀਕ ਆ। ਚਾਰ
ਹਾਂ, ਚਾਟ ਪਾ ਨਾ ਪਾਸ ਇਹ ਊਂ ਬਹਿ ਚਾਹੇ ਚਾਟ ਪਾ ਲਓ।
ਠੀਕ ਆ, ਲੈ ਮਾੜੀ ਤੋਰ ਕੇ ਦਿਖਾ ਦਈਏ ਬਾਈ।
ਆ ਤੋਰ ਦੇ,
ਲੈ ਵੀ ਇੱਕ ਵਾਰੀ ਤੁਰਦੀ ਨੂੰ ਥਣ ਹਵਾਨੇ ਦੀ ਚੈੱਕ ਕਰ ਸਕਦੇ ਹੋ ਤੁਸੀਂ।
ਚੱਲ ਪੁੱਤਰ
ਢਾਈ ਮਹੀਨੇ ਦੀ ਸੂਈ ਹੋਈ ਹੈ ਤੇ ਬਾਰਾਂ ਲੀਟਰ ਦੁੱਧ ਆ ਬਾਈ ਦੇ ਦੱਸਣ ਮੁਤਾਬਕ ਤੇ ਹੀਟ 'ਚ ਆਈ ਹੋਈ ਆ ਹੁਣ।
ਹੈ
ਥਣ ਹਵਾਨੇ ਦੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਆ।
ਮੰਨ
ਪ੍ਰਿੰਟ ਪ੍ਰਿੰਟ ਵੀ ਚੰਗਾ ਬੈਠਦਾ ਤੇ ਕੱਲਾ ਕੱਲਾ ਥਣ ਲੱਗਿਆ ਹੋਇਆ, ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ। ਢਾਈ ਮਹੀਨਿਆਂ ਦੀ ਸੂਈ ਹੋਈ ਆ, ਬਾਰਾਂ ਲੀਟਰ ਦੁੱਧ ਆ। ਤੇ ਜਾਇਜ਼ ਜਾਇਜ਼ ਰੇਟ ਕੀ ਰੱਖਾਂਗੇ ਬਾਈ ਫਿਰ ਇਹਦਾ ਆਪਾਂ?
ਵੀਰੇ, ਮੁੱਲ ਤਾਂ ਕੁਛ ਮਰਜ਼ੀ ਕਰਾ ਲਾ, ਉਹ ਆਪਾਂ ਬੱਤੀ ਹਜ਼ਾਰ ਦੀ ਛੱਡਣੀ ਆ, ਸਿਰਫ ਬੱਤੀ ਹਜ਼ਾਰ ਦੀ ਛੱਡਾਂਗੇ।
ਠੀਕ ਆ ਬਾਈ, ਬੱਤੀ ਹਜ਼ਾਰ ਰੁਪਏ ਦੀ। ਠੀਕ ਆ ਬਾਈ।
ਹਾਂਜੀ,
ਅੱਗੇ ਆ ਗਈ ਜੀ ਦੋ ਨੰਬਰ ਤੇ ਜਰਸੀ। ਜਰਸੀ ਦੀ ਕੀ ਡਿਟੇਲ ਆ ਬਾਈ?
ਜਰਸੀ ਵੀਰੇ ਇਹ ਕੱਲ ਸੂਈ ਆ, ਪੰਜਾਬ ਵਾਲੀ ਜਰਸੀ ਆ, ਦੋ ਦੰਦ ਹੀ ਆ ਬੱਸੀ।
ਠੀਕ ਆ, ਪੰਜਾਬ ਵਾਲੀ ਜਰਸੀ ਆ। ਠੀਕ, ਦੋ ਦੰਦ ਬੱਚੀ ਆ ਤੇ ਕੱਲ੍ਹ ਹੀ ਸੂਈ ਆ ਬਾਈ।
ਹਾਂਜੀ ਹਾਂਜੀ ਵੀਰ ਜੀ, ਕੱਲ ਹੀ ਸੂਈ ਆ।
ਹੈਂ, ਬੱਚਾ ਕੀ ਆ ਬਾਈ ਮਗਰ?
ਆ ਸੀ ਬੱਸਾ।
ਬੱਚਾ ਮਗਰ ਬੱਚਾ ਜੀ, ਦੇਖ ਸਕਦੇ ਹੋ ਤੁਸੀਂ, ਕੱਲ੍ਹ ਦੀ ਸੂਈ ਆ।
ਹਾਂਜੀ, ਚੌਦਾਂ ਲੀਟਰ ਬੋਲਾ ਤਿਆਰ ਆ ਵੀਰੇ, ਕੰਡੇ ਵਾਲਾ, ਜਮਾ ਕੰਡੇ ਤੇ ਲਾ ਕੇ ਦੇ ਦਾਂਗੇ ਚੌਦਾਂ ਲੀਟਰ।
ਠੀਕ ਆ, ਤੇ ਚੌਦਾਂ ਲੀਟਰ ਬੋਲਾ ਹੁਣ ਤਿਆਰ ਆ। ਠੀਕ ਆ ਬਾਈ।
ਹਾਂਜੀ,
ਤੇ ਜਾਇਜ਼ ਜਾਇਜ਼ ਰੇਟ ਇਹਦਾ ਕੀ ਰੱਖਾਂਗੇ ਬਾਈ ਆਪਾਂ?
ਇਹਦਾ ਜਾਇਜ਼ ਰੇਟ ਵੀਰੇ ਪਚੱਤਰ ਹਜ਼ਾਰ ਦੀ ਜਿਸ ਨੂੰ ਆ, ਮਾਨ ਤਾਨ ਹੋ ਜੂ ਉਹ ਚ ਵਿੱਚ।
ਠੀਕ ਆ ਬਾਈ, ਹੋਰ ਵੀ ਹੋ ਜੂ।
ਹਾਂਜੀ,
ਠੀਕ ਆ, ਲੈ ਤੋਰ ਕੇ ਦਿਖਾ ਦੇ ਬਾਈ ਇਹਨੂੰ, ਇੱਕ ਵਾਰੀ ਤੋਰ ਕੇ ਦਿਖਾ ਦਈਏ। ਥਣ ਹਵਾਨੇ ਦੀ ਬਣਤਰ ਦੇਖ ਲਿਓ ਤੁਸੀਂ ਤੁਰਦੀ ਦੀ। ਥਣ ਹਵਾਨਾ ਬਹੁਤ ਸੋਹਣਾ ਬੈਠਦਾ ਤੇ ਊਂ ਵੀ ਸੁਨੱਖੀ ਆ ਬੈੜ, ਪਲੀ ਪੁਲੀ ਸੋਹਣੀ ਆ ਬੈੜ।
ਲਿਆ।
ਬਾਹ ਮੋੜ ਲੈ। ਫੇਸ ਕੁਆਲਿਟੀ ਦੀ ਵੈੜ ਚੰਗੀ ਹੈ ਤੇ ਚੰਗੇ ਬਾਡੀ ਢਾਂਚੇ ਦੀ ਵੈੜ ਆ, ਦੇਖ ਸਕਦੇ ਹੋ ਤੁਸੀਂ। ਹਵਾਨਾ ਹੂਨਾ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ ਤੇ ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ ਦੇਖ ਸਕਦੇ।
ਹਲੋ।
ਬੰਨ ਲਓ ਬਈ। ਅੱਗੇ ਆ ਗਈ ਜੀ ਤਿੰਨ ਨੰਬਰ ਵਾਲੀ, ਇਹ ਵੀ ਜਰਸੀ ਕ੍ਰਾਸ 'ਚ ਹੀ ਪੈਂਦੀ ਹੈ ਬਈ, ਹਨਾ?
ਹਾਂਜੀ ਹਾਂ ਬਾਈ, ਇਹ ਦਰਸੀ ਕਰੋ।
ਠੀਕ ਹੈ। ਇਹ ਬਈ ਗੱਭਣਾ?
ਇਹ ਗੱਭਣਾ ਵੀਰੇ।
ਠੀਕ ਆ। ਕਿੰਨਾ ਟਾਈਮ ਰਹਿ ਗਿਆ ਬਈ ਸੂਣ ਦਾ?
ਇਹਦੇ ਬਾਈ ਕਹਿੰਦੇ ਆ ਪੰਜ ਸੱਤ ਦਿਨ ਹੀ ਰਹਿੰਦੇ ਆ, ਠੰਡੀ ਬਥੇਰੀ ਆ, ਗਰਮੀਆਂ ਦਾ ਤਾਂ ਫਰਿੱਜ ਹੀ ਆ, ਕਦੋਂ ਮਰਜੀ ਚੋਲਾ।
ਠੀਕ ਹੈ। ਤੇ ਸੂਆ ਕਿਹੜਾ ਸੂਣਾ ਬਈ ਇਹਨੇ?
ਇਹਨੇ ਬਾਈ ਦੂਜਾ ਸੂਣਾ।
ਦੂਜਾ ਸੂਆ ਇਸ ਵਾਰ ਸੂਣਾ।
ਹਾਂਜੀ ਹਾਂ, ਗਰਮੀ ਦਾ ਫਰਿੱਜ ਆ, ਕਿਵੇਂ ਮਰਜੀ।
ਠੀਕ ਠੀਕ ਹੈ। ਕਿੰਨੇ ਦਿਨ ਬਾਕੀ ਹੈ ਬਈ?
ਇਹਦੇ ਪੰਜ ਸੱਤ ਦਿਨ ਬਾਕੀ ਆ।
ਪੰਜ ਸੱਤ ਦਿਨ ਬਾਕੀ ਹੈ। ਲੈ ਤੋਰ ਦੇ ਬਈ ਇਹਨੂੰ ਵੀ, ਤੁਰਦੀ ਨੂੰ ਇਹਨੂੰ ਵੀ ਚੈੱਕ ਕਰ ਲਿਓ ਇੱਕ ਵਾਰੀ। ਤੇ ਲੇਵਾ ਲੂਵਾ ਕਰਮ ਵਾਲੀ ਨੇ ਇਹਨੇ ਵੀ ਬਹੁਤ ਸੋਹਣਾ ਬਣਾਇਆ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਣਾ ਪੂਰੀਆਂ ਉੱਭਰੀਆਂ ਹੋਈਆਂ ਤੇ ਚੰਗੀ ਪਲੀ ਪੁਲੀ ਆ ਬੈੜ, ਦੇਖ ਸਕਦੇ ਹੋ। ਬਹੁਤ ਸੋਹਣਾ ਥਣ ਹਵਾਨਾ।
ਪਿੱਛੇ ਤੋਂ ਤੋਰ ਦੇ ਦੋ
ਤੋਰ ਲਓ ਜੀ, ਤੋਰ ਲਓ। ਫੇਸ ਫੂਸ ਕੁਆਲਿਟੀ ਦੀ ਵੀ ਚੰਗੀ ਹੈ ਤੇ ਬੈੜ ਠੀਕ ਆ। ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ। ਦੁੱਧ ਕਿੰਨਾ ਕੁ ਪਾ ਦੂ ਬਈ ਅਸੀਂ ਇਹ?
ਵੀਰੇ। ਇਹਦੀ ਸਹਿਦੀ ਆਈ ਅਠਾਰਾਂ ਉੱਨੀ ਕਿਲੋ ਦੀ।
ਅਠਾਰਾਂ ਉੱਨੀ ਕਿਲੋ ਪਿਛਲੇ ਸੂਆਂ 'ਚ ਦਿੱਤਾ ਇਹਨੇ ਤੇ ਇਸ ਵਾਰ ਵੀ ਪਾ ਦੂ ਹਨਾ ਚੰਗਾ ਦੁੱਧ।
ਹਾਂਜੀ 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 ਪਾਊਗੀ ਵੀਰੇ, ਹਲੇ ਤਾਂ ਆਹ ਦੇਖ ਪਈ ਆ, ਹਲੇ ਤਾਂ ਢਿੱਲਾਂ ਬਹੁਤ ਪਈਆਂ ਨੇ।
ਠੀਕ ਆ। ਢਿੱਲ ਢੁੱਲ ਬਹੁਤ ਵਧੀਆ। ਹੂੰ ਇੱਕ ਹਫਤਾ ਸੂਣ ਦਾ ਬਾਕੀ ਆ।
ਹਾਂਜੀ ਹਾਂਜੀ
ਤੇ ਇਹਦਾ ਜਾਇਜ਼ ਮੁੱਲ
ਵੀਰੇ, ਜਾਇਜ਼ਾ ਮੁੱਲ ਇਹਦਾ ਪਚਵੰਜਾ ਹਜ਼ਾਰ ਹੀ ਆ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ ਬਸ ਹਾਂ ਨਹੀਂ ਆ, ਮਾਨਤਾਨ ਹੋ ਜੂਗੇ, ਜੇ ਜਿਹਾ ਭਾਈ ਦੂਰ ਨੇੜੋਂ ਆਊਗਾ ਉਹ ਜਿਹਾ ਮਾਨਤਾਨ ਹੋ ਜੂ।
ਹਾਂ ਨਹੀਂ ਆ ਪਚਵੰਜਾ ਹਜ਼ਾਰ ਦੀ। ਠੀਕ, ਵਿੱਚੋਂ ਮਾਨਤਾਨ। ਠੀਕ ਆ ਬਈ।
ਹਾਂਜੀ
ਅੱਗੇ ਆ ਗਈ ਬਈ ਚਾਰ ਨੰਬਰ ਤੇ ਹਨਾ, ਕ੍ਰਾਸ ਬਰੀਡ।
ਹਾਂਜੀ, ਕ੍ਰਾਸ ਆ ਗਈ
ਤੇ ਇਹਦੀ ਕੀ ਡਿਟੇਲ ਆ ਬਈ?
ਇਹਦੇ ਪੰਦਰਾਂ ਦਿਨ ਵੀਰੇ ਬਾਕੀ ਹੈ।
ਪੰਦਰਾਂ ਦਿਨ ਸੂਣ ਦੇ ਹਲੇ ਇਹਦੇ ਬਾਕੀ ਆ ਹੈ।
ਹਾਂਜੀ ਹਾਂਜੀ
ਠੀਕ ਆ। ਕਿਹੜਾ ਸੂਆ ਸੂਣਾ ਬਈ ਇਹਨੇ?
ਇਹਨੇ ਤੀਜਾ ਸੂਣਾ ਵੀਰੇ।
ਇਹਨੇ ਤੀਜਾ ਸੂਆ ਸੂਣਾ ਇਸ ਵਾਰ।
ਹਾਂਜੀ ਹਾਂ
ਲੈ ਤੋਰ ਦੇ ਬਈ ਇਹਨੂੰ ਵੀ, ਤੁਰਦੀ ਨੂੰ ਇਹਨੂੰ ਵੀ ਚੈੱਕ ਕਰ ਲਿਓ। ਪੰਦਰਾਂ ਦਿਨ ਸੂਣ ਦੇ ਬਾਕੀ ਆ ਬਈ ਹੈਂ, ਪੰਦਰਾਂ ਦਿਨ ਸੂਣ ਦੇ ਬਾਕੀ ਇਹਦੇ।
ਹਾਂਜੀ ਹਾਂਜੀ ਬਾਈ।
ਥਣ ਹਵਾਨੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ। ਪਿਛਲੇ ਸੂਆਂ ਦਾ ਇਹਦਾ ਕੀ ਰਿਕਾਰਡ ਆ ਬਈ ਦੁੱਧ ਦਾ?
ਇਹਦਾ ਵੀਰੇ ਤੇਰਾਂ ਤੇ ਚੌਦਾਂ ਦੇ ਵਿਚਕਾਰ ਆਇਆ ਪਹਿਲਾਂ।
ਠੀਕ ਆ ਬਈ।
ਹਾਂ, ਬਸ ਇੰਨਾ ਕੀ ਦਿੰਦੇ ਹੈਗਾ, ਕ੍ਰਾਸ ਆ ਗਈ, ਐਵੇਂ ਗੱਪ ਮਾਰਨ ਦਾ ਕੀ ਫਾਇਦਾ।
ਇਹਦਾ ਜਾਇਜ਼ ਰੇਟ ਕੀ ਰੱਖਾਂਗੇ ਬਈ ਫਿਰ ਆਪਾਂ?
ਇਹ ਵੀਰ ਜੀ ਆਪਣਾ ਰੇਟ ਰੱਖਿਆ ਸੀ ਇਹਦਾ ਪੰਜਾਹ ਹਜ਼ਾਰ ਰੁਪਈਆ, ਇਹ ਆਪਾਂ ਸੇਲ ਕਰਤੀ ਆਪਣੇ ਵੀਰ ਨੂੰ, ਆ ਬੈਠੇ ਨੇ।
ਪੰਜਾਹ ਹਜ਼ਾਰ। ਠੀਕ ਆ। ਇੱਧਰ ਆ ਬਾਈਆਂ ਨੇ ਖਰੀਦ ਲਈ ਬਈ ਇਹ ਹੈ।
ਹਾਂਜੀ, ਇਹ ਸੰਤਾਲੀ ਹਜ਼ਾਰ ਦੀ ਸੇਲ ਕਰਤੀ ਬਾਈ।
ਠੀਕ ਆ। ਸੰਤਾਲੀ ਹਜ਼ਾਰ ਰੁਪਏ ਦੀ ਬਾਈਆਂ ਨੇ ਖਰੀਦੀ ਹੈ।
ਹਾਂਜੀ ਹਾਂਜੀ
ਠੀਕ ਹੈ ਬਈ। ਤੁਸੀਂ ਵੀ ਅੱਗੇ ਸੇਲ ਕਰਨ ਵਾਸਤੇ ਲੈਤੀ ਹੈ ਇਹ?
ਹਾਂਜੀ ਹਾਂ,
ਠੀਕ ਹੈ। ਤੇ ਜੇ ਮਤਲਬ ਕੋਈ ਅੱਗੇ ਲੈਣਾ ਚਾਹਵੇ ਤਾਂ ਤੁਸੀਂ ਮੈਂ ਸੇਲ ਕਰ ਦਿਓਗੇ ਅੱਗੇ?
ਕਰਦੇ ਹਾਂ ਜੀ, ਕਰਦੇ ਹਾਂ।
ਠੀਕ ਹੈ। ਫੋਨ ਨੰਬਰ ਤੁਹਾਡਾ ਬਾਈ?
ਫੋਨ ਨੰਬਰ ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਨੌ ਸੌ ਚੁਰੰਜਾ।
ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਨੌ ਸੌ ਚੁਰੰਜਾ।
ਹਾਂਜੀ।
ਠੀਕ ਹੈ ਜੀ, ਇਹ ਬਾਈ ਦਾ ਫੋਨ ਨੰਬਰ ਆ।
ਮੈਂ ਥੋੜੀ ਗੱਲ ਕਰਨੀ ਚਾਹੁੰਦਾ ਸੀ ਤੇਰੇ ਨਾਲ ਵੱਡੇ ਭਾਈ, ਪੀਲੀ ਆਪਣੀ ਵੀ ਆਪਣੇ ਕਸਟਮਰਾਂ ਦੇ ਫੋਨ ਆਉਂਦੇ ਆ ਜੀ ਹੋਮ ਡਿਲੀਵਰੀ ਜੀ, ਜਾਂ ਤੁਹਾਨੂੰ ਅਸੀਂ ਪੈਸੇ ਪਾ ਦਿੰਦੇ ਖਾਤੇ 'ਚ।
ਠੀਕ ਹੈ ਬਾਈ। ਹਾਂਜੀ ਹਾਂ ਹਾਂ, ਹਾਂਜੀ,
ਮੈਂ ਹੱਥ ਬੰਨ੍ਹ ਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਦੇਖ ਤੁਸੀਂ ਭੋਲੇ ਭਾਲੇ ਲੋਕ ਹੋ, ਸਾਡੇ 'ਚ ਠੱਗ ਬਹੁਤ ਬੜੇ ਹੋਏ ਆ।
ਠੀਕ ਆ। ਹਾਂ ਬਾਈ,
ਵੀ ਵੀਰੇ ਸਾਈ ਨਾ ਤਾਂ ਤੁਸੀਂ ਕਿਸੇ ਨੂੰ ਪਾਓ, ਨਾ ਹੋਮ ਡਿਲੀਵਰੀ ਕਰਾਓ, ਆ ਕੇ ਪਸ਼ੂ ਦੇਖੋ, ਦੇਖ ਕੇ ਤੁਸੀਂ ਲੈ ਕੇ ਜਾਓ।
ਠੀਕ ਆ ਬਾਈ। ਹਾਂ, ਹਾਂਜੀ, ਹਾਂ ਬਿਲਕੁਲ ਬਾਈ।
ਕਿਉਂਕਿ ਕਈ ਬੰਦਿਆਂ ਨਾਲ ਸਾਡੇ ਮਿੱਤਰਾਂ ਨਾਲ ਹੋ ਗਈ ਇਹ ਗੱਲ ਵੀਰੇ, ਪੰਜ ਹਜ਼ਾਰ ਰੁਪਇਆ ਸਾਈ ਦਾ ਪਵਾ ਲੈਂਦੇ ਆ, ਜਦੋਂ ਅੱਗੇ ਜਾਂਦੇ ਆ ਤਾਂ ਕੁਛ ਨਿਕਲਦਾ ਹੋਰ ਆ।
ਹਾਂਜੀ, ਹੂੰ ਹੂੰ, ਨਿਕਲਦਾ ਕੁਛ ਹੋਰ।
ਹਾਂ, ਇਹ ਬੇਨਤੀ ਹੈ ਹਰੇਕ ਭਾਈ ਭੈਣ ਭਾਈ ਨੂੰ, ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ, ਹਰੇਕ ਇਹ ਗੱਲ ਦਾ ਅਮਲ ਕਰਨ ਵੀ ਕੋਈ ਇਹ ਸਾਈ ਨਾ ਪਾਓ, ਕਿਸੇ ਨੂੰ ਬਿਆਨਾ ਨਾ ਕਰੋ, ਅਗਲੇ ਨੂੰ ਕਹਦੇ ਅਸੀਂ ਤੇਰੇ ਕੋਲੇ ਆ ਕੇ ਦੇਖਦੇ ਆ, ਜੇ ਚੰਗੀ ਲੱਗੂ ਤਾਂ ਨਗ ਲੈ ਜਾਓ, ਨਹੀਂ ਕੋਈ ਗੱਲ ਨਹੀਂ, ਤੁਹਾਡੇ ਪੈਸੇ ਤੁਹਾਡੀ ਜੇਬ 'ਚ ਨੇ, ਸਾਡੇ ਪਸ਼ੂ ਸਾਡੇ ਕੋਲੇ।
ਹਾਂਜੀ, ਠੀਕ ਆ ਬਾਈ, ਠੀਕ, ਬਿਲਕੁਲ ਬਿਲਕੁਲ ਬਈ, ਐਂ ਚਾਹੀਦਾ।
ਹਾਂਜੀ।
ਤੇ ਆਹ ਬਾਈ ਦੇ ਜਿਹੜੇ ਨਗ ਵਿਕਰੀ ਵਾਲੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਿਆ ਤੇ ਬਾਈ ਨੇ ਵੀ ਦੱਸਿਆ, ਤੇ ਵੀਡੀਓ ਦੇ ਵਿੱਚ ਭਰਾਵਾ ਆਪਾਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਵੀ ਜਦੋਂ ਵੀ ਕੋਈ ਪਸ਼ੂ ਖਰੀਦਣਾ ਤੇ ਕੋਲ ਆ ਕੇ ਜਿਹੜਾ ਪੂਰੀ ਤਸੱਲੀ ਕਰਕੇ ਫੇਰ ਪਸ਼ੂ ਖਰੀਦਿਆ ਜਾਵੇ। ਫੋਨ ਤੇ ਕੋਈ ਸੌਦਾ ਨਹੀਂ ਹੁੰਦਾ, ਕੋਲ ਆ ਕੇ ਅਸਲ ਪਤਾ ਚੱਲਦਾ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਪਸ਼ੂ ਬਾਈ ਦੇ ਸਾਰੀ ਜਿਹੜੇ ਜਾਇਜ਼ ਮੁੱਲ ਦੇ ਆ। ਜੇ ਕਿਸੇ ਵੀ ਭਰਾ ਦੇ ਕੋਈ ਵੀ ਪਸ਼ੂ ਪਸੰਦ ਆਇਆ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਓ ਜੀ।